ਕਿ ਗਰੀਬ ਦੇ ਬੱਚੇ ਕੁਝ ਕਰ ਨਹੀਂ ਸਕਦੇ ਕੋਣ ਕਹਿੰਦਾ ਹੈ ਕਿ ਗਰੀਬ ਦੇ ਬੱਚੇ ਆਪਣੇ ਮਾਪਿਆਂ ਦੀ ਗਰੀਬੀ ਦੂਰ ਨਹੀਂ ਕਰ ਸਕਦੇ ਆਪਣੇ ਮਾਪਿਆਂ ਦਾ ਨਾਮ ਨਹੀਂ ਚਮਕਾ ਸਕਦੇ ਆ ਵੇਖ ਲਓ ਆਂਡੇ ਵੇਚਣ ਵਾਲੀ ਦੀ ਧੀ ਨੇ ਪੰਜਾਬ ਮਹਿਲਾ ਕ੍ਰਿਕਟ ਦੀ ਕੈਪਟਨ ਬਣੀ ਹੈ ਸੋ ਵਧਾਈਆਂ ਦੇਣ ਦੇ ਲਈ ਪੂਰਾ ਸ਼ਹਿਰ ਜਿਹੜਾ ਹੈ ਉਮਰਿਆ ਹੈ ਤੁਸੀਂ ਵੀ ਵਧਾਈਆਂ ਦਿਵੋ ਮੇਰੀ ਕੁੜੀਆਂ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡਦੇ ਨੂੰ ਕਿੰਨੇ ਸਾਲਾਂ ਦੀ ਹਗੀ ਸੀ ਜਦੋਂ ਤੁਹਾਡੀ ਬੇਟੀ ਆ ਕ੍ਰਿਕਟ ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 ਸਾਲ 17 ਸਾਲ ਜੀ ਆ ਸੱਚੀ ਗੱਲ ਤੁਸੀਂ ਦੇਖ ਰਹੇ ਹੋ ਨੈਸ਼ਨ ਪੋਸਟ ਤੇ ਮੈਂ ਹੱਥ 파ਟੇ ਨਾਲ ਫਿਰਿਆ ਬਹੁਤ ਵਾਰ ਬੋਤਿਆਂ ਦੇ ਮੂਹ ਤੋਂ ਤੁਸੀਂ ਸੁਣਿਆ ਹੋਵੇਗਾ ਕਿ ਜਿਹੜਾ ਜੋ ਹੈ ਉਸਦੇ ਬੱਚੇ ਵੀ ਉਹੀ ਕਰਦੇ ਨੇ ਜੇਕਰ ਕੋਈ ਡਾਕਟਰ ਹੈ ਤਾਂ ਉਸਦੇ ਬੱਚੇ ਡਾਕਟਰ ਬਣਦੇ ਨੇ ਜੇਕਰ ਕੋਈ ਇੰਜੀਨੀਅਰ ਹੈ ਤਾਂ ਉਸਦੇ ਬੱਚੇ ਇੰਜੀਨੀਅਰ ਕਰਦੇ ਨੇ ਜੇਕਰ ਕੋਈ ਬਾਪ ਦਿਹਾੜੀ ਕਰਦਾ ਹੈ ਤਾਂ ਉਹਦੇ ਬੱਚੇ ਵੀ ਦਿਹਾੜੀ ਕਰਦੇ ਨੇ ਪਰ ਬਹੁਤ ਸਾਰੇ ਬੱਚੇ ਇਸ ਕਹਾਵਤ ਨੂੰ ਝੂਠਾ ਕਰ ਦਿੰਦੇ ਨੇ ਕਿਉਂਕਿ ਉਹ ਕੰਮ ਹੀ ਅਜਿਆ ਕਰਦੇ ਨੇ ਫਾਜ਼ਿਲਕਾ ਦੀ ਧੀ ਰਾਣੀ ਪ੍ਰਿਯੰਕਾ ਜਿਸ ਨੇ ਆਪਣੇ ਬਾਪ ਦਾ ਤੇ ਆਪਣੇ ਸ਼ਹਿਰ ਦਾ ਤੇ ਆਪਣੇ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਜੀ ਹਾਂ ਦੱਦੀਏ ਕਿ ਜੋ ਪਿਤਾ ਨੇ ਉਹ ਜੋ ਐ ਉਹ ਅੰਡੇ ਦੀ ਡੇੜੀ ਲਗਾਉਂਦੇ ਨੇ ਫਾਜ਼ਿਲਕਾ ਦੇ ਲਾਈਟਾਂ ਵਾਲੇ ਚੌਕ ਤੇ ਤੇ ਉਹਨਾਂ ਦੀ ਬੇਟੀ ਪ੍ਰਿਯੰਕਾ ਜਿਹੜੀ ਆ ਉਹ ਪੰਜਾਬ ਪੰਜਾਬ ਕ੍ਰਿਕਟ ਟੀਮ ਦੀ ਕੈਪਟਨ ਬਣੀ ਆ ਤੇ ਉਸਨੇ ਪਹਿਲਾ ਫਾਜ਼ਿਲਕਾ ਦੇ ਵਿੱਚ ਕੈਪਟਨ ਬਣ ਕੇ ਜੋ ਐ ਉਹ ਜੁੜੀ ਆ ਉਹ ਮੈਚ ਖੇਡੇ ਅਤੇ 골ਡ ਮੈਡਲ ਵੀ ਜਿੱਤੇ ਤੇ ਹੁਣ ਜਿਹੜੀ ਆ ਉਹ ਪੰਜਾਬ ਦੀ ਪੂਰੀ ਟੀਮ ਦੀ ਕੈਪਟਨ ਬਣੀ ਆ ਤੇ ਇਹ ਖਬਰ ਜਿਵੇਂ ਹੀ ਸਾਹਮਣੇ ਆਈ ਪਿਤਾ ਦੇ ਚਿਹਰੇ ਤੇ ਜੋ ਮੁਸਕਾਨ ਹੈ ਉਹ ਹਰ ਕੋਈ ਦੇਖ ਰਿਹਾ ਹੈ ਸੋ ਪੂਰਾ ਸ਼ਹਿਰ ਜੋ ਹੈ ਉਹਨਾਂ ਦੀ ਤਾਰੀਫ਼ ਕਰ ਰਿਹਾ ਹੈ ਪੂਰਾ ਸ਼ਹਿਰ ਜਿਹੜਾ ਹੈ ਉਹ ਪੀੜ ਉੰਗੜੀ ਪਈ ਹੈ ਉਹਨਾਂ ਨੂੰ ਵਧਾਈਆਂ ਦੇ ਰਹੀਆਂ ਵਧਾਈਆਂ ਦਾ ਤਾਨ ਤਾ ਲੱਗਾ ਹੋਇਆ ਹੈ ਕੀ ਕੁਝ ਉਹ ਮੌਕੇ ਤੇ ਕਹਿ ਰਹੇ ਨੇ ਸਾਨੂੰ ਇਹ ਰਿਪੋਰਟ ਅਮਨ ਤੱਗੜ ਨੇ ਭੇਜੀ ਹੈ ਅਤੇ ਕੀ ਕੁਝ ਉੱਥੇ ਮਾਹੌਲ ਬਣਿਆ ਹੈ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਪਬਲੀ ਜੀ ਪਹਿਲਾਂ ਤਾਂ ਮੁਬਾਰਕਾ ਹੁਣ ਬਹੁਤ ਬਹੁਤ ਜੀ ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ ਜੀ ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕਰਕੇ ਆਏ ਸਾਡੇ ਕੋਲ ਜੀ ਬਿਲਕੁਲ ਕੀ ਕਹਿਣਾ ਚਾਹੋਗੇ ਬਟੀਆਂ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਗਈ ਦੇਖੋ ਤਨਦਾਈਏ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖਣੇ ਦੀ ਵਧਾਈ ਹੈ ਜੇ ਫਾਜ਼ਿਲ ਕਰਦਾ ਲੜਕੀ ਨੇ ਨਾਰੋਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਰ ਬਣੀ ਹੈ ਤੇ ਰਾਜਕੋਟ ਗਈ ਹੈ ਅੱਜ ਨੈਚ ਹੈ ਕਿ ਸਿਮਲਪੁਰ ਤੋਂ ਤੇ ਜਿੱਤ ਕੇ ਨਿਕਲਣਾ ਹੈ ਅੱਜ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਖੁਸ਼ੀ ਮਾਪਿਆ ਉਹਨੂੰ ਤੋਂ ਦੀ ਜਦੋਂ ਕੋਈ ਬੱਚਾ ਨਾਰੋਸ਼ਨ ਕਰਦਾ ਇੰਨੀ ਵੱਡੀ ਉਪਲਬਧੀ ਹੋਈ ਜੀ ਕੈਪਟਨ ਬਣੀ ਪੰਜਾਬ ਦੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਰਜੇ ਸਖਸੇਨਾ ਜੀ ਹੈਗੇ ਆਪਣੇ ਫਾਜ਼ਿਲ ਕਾ ਦੇ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਇਸੇ ਬੱਚਿਆਂ ਨੂੰ ਗੁਰੂ ਨਾਨਕ ਸਿੰਘ ਕੰਨੇ ਪਾੜਸਾ ਲਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਗੁੜੀਆਂ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡਦੇ ਨੂੰ ਤੇ ਸਖਸੇਨਾ ਸਾਹਿਬ ਨੇ ਉਹਨੂੰ ਇਸ ਲਾਈਨ ਤੇ ਪਾਇਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ ਅੱਛਾ ਜੀ ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂ ਮੈਂ ਤਾਂ ਕਹਿੰਦਾ ਵੀ ਬੇਟੀ ਫੜਾਓ ਬੇਟੀ ਖੜਾਓ ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿ ਨੀ ਬੇਟੀਆਂ ਨੂੰ ਨਾ ਰੋਸ਼ਨ ਕੀਤਾ ਇਹ ਕਹਿੰਦੇ ਨੇ ਵੀ ਧੀਆ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ ਨਹੀਂ ਹੈਗੀ ਅੱਜ ਮਾਨ ਮਹਿਸੂਸ ਹੋ ਰਿਹਾ ਹਾਂ ਬਿਲਕੁਲ ਬਿਲਕੁਲ ਮੈਂ ਗੁੱਡ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲਓ ਮੁੰਡਾ ਇਹ ਸਾਰਾ ਸ਼ੌਕੀ ਮੁੰਡੇ ਵਾਲੇ ਰੱਖਦੀ ਹੋ। ਹਰ ਚੀਜ਼ ਬੁਲਟ ਵੀ ਚਲਾਉਂਦੀ ਹੈ ਗੱਡੀ ਚਲਾਉਂਦੀ ਹੈ ਅਰੇ ਕਿੰਨੇ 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 ਸਾਲਾਂ ਦੀ ਹੈ ਸੀ ਜਦੋਂ ਤੁਹਾਡੀ ਬੇਟੀਆਂ ক্রিকেট ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 17 ਸਾਲ ਅੱਛਾ ਤੇ ਉਹ ਬਸ ਸ਼ੁਰੂ ਤੋਂ ਉਸੇ ਲਾਈਨ ਤੇ ਰਹੇਗੀ ਪਰ ਹੂੰ ਰਾਸ਼ਟਰੀ ਚੈਂਪੀਅਨ ਬਣੀ ਹੈ 36ਵੀਂ ਐਸਏ ਖੇਲੋ ਇਹ ਪੰਜਾਬ ਰਾਸ਼ਟਰੀ ਪੱਧਰ ਤੇ ਉਹਨੂੰ 골ਡ ਮੈਡਲ ਜਿੱਤ ਕੇ ਆਈ ਹੈ ਆਪਣੀ ਕੁੜੀਆ ਜੋ ਸ਼ਹਿਰ ਚ ਰਾਉਂਡ ਵੀ ਕਰਦੇ ਚੱਲਦਾ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਵੀ ਇਸ ਤਰ੍ਹਾਂ ਨਹੀਂ ਸਾਡੇ ਪਰਿਵਾਰ ਚ ਤਾਂ ਨਹੀਂ ਕਿਕਰਟਸਟ ਮੈਨ ਉਹ ਵੀ ਆਪਣੇ ਸਪੋਰਟਸਮੈਨਤ ਨਹੀਂ ਮੈਂ ਕ੍ਰਿਕਟ ਤਾਂ ਮੈਂ ਵੀ ਬਾਤੂ ਖੇਡਦਾ ਪਰ ਥਿਲ ਲੋਕਾਂ ਲਈ ਖੇਡਦੇ ਰਹਿੰਦੇ ਸੀ ਫਾਜ਼ਿਲ ਦਾ ਲੈਵਲ ਤੇ ਹਾਂਜੀ ਹਾਂਜੀ ਮੇਰਾ ਨਾਮ ਦੀਪਕ ਰੰਗਾਸਿਆ ਬਦਲੀ ਨੇ ਉਡਾਈ ਕਿ ਮੇਰੇ ਬੱਚੇ ਰਾਣੀ ਕਾਡੀ ਪਟੇਜੀ ਨੇ ਪੂਰੇ ਭਾਰਤ ਦਾ ਹਿੰਦੁਸਤਾਨ ਦੇ ਆਦਨ ਆਰੋਸ਼ਨ ਕੀਤਾ ਨਾਲ ਫਾਜ਼ਿਲਮਾ ਜੀ ਨੇ ਰਗਾ ਕੀਤਾ ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪਰ ਸੋਰੀ ক্রিকেট ਟੀਮ ਦੇ ਕੈਪਟਨ ਬਣਨੇ ਜੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਫਾਜ਼ਿਲ ਆਇਆ ਬੜੇ ਤੁਮਤਮ ਨਾਲ ਸੱਜਦੇ ਸੋਗ ਨਾਲ ਸਵਾਗਤ ਕੀਤਾ ਜਾਇਆ ਜੀ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਨ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਪੜਾਓ